ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਧੰਨ ਧੰਨ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਪਵਿੱਤਰ ਕਥਾ ਸਰਵਣ ਕਰੀਏ ਅਤੇ ਲਾਭ ਪ੍ਰਾਪਤ ਕਰੀਏ ਜੀ। ਕਥਾ ਹੈ ਸੰਤੋਖਸਰ ਸਰੋਵਰ ਦੀ ਸੇਵਾ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਪਿਤਾ ਗੁਰੂ ਜੀ ਦੇ ਬਚਨ ਯਾਦ ਕਰਕੇ ਕਿ ਸਾਡੀ ਸੇਵਾ ਇਹਨਾਂ ਤੀਰਥਾਂ ਦੀ ਸੇਵਾ ਕਰਾਉਣੀ ਹੈ, ਸੰਤੋਖਸਰ ਤੀਰਥ ਦੀ ਸੇਵਾ ਆਰੰਭ ਕਰਨ ਦਾ ਵਿਚਾਰ ਬਣਾਇਆ। ਕੁਝ ਸਮਾਂ ਪਹਿਲਾਂ ਜੋ ਸ੍ਰੀ ਗੁਰੂ ਰਾਮਦਾਸ ਜੀ ਨੇ ਇਹਨੂੰ ਪਟਵਾਇਆ ਸੀ, ਉਸ ਵਿੱਚ ਬਹੁਤ ਪਾਣੀ ਇਕੱਠਾ ਹੋਇਆ ਹੋਇਆ ਸੀ। ਚਾਰ ਚੁਫੇਰੇ ਬੇਰੀਆਂ ਅਤੇ ਹੋਰ ਬਹੁਤ ਬਿਰਛ ਸਨ। ਇੱਕ ਦਿਨ ਸਤਿਗੁਰੂ ਜੀ ਨੇ ਉਸ ਟਾਹਲੀ ਦੇ ਬਿਰਛ ਹੇਠਾਂ ਆਣ ਕੇ, ਜਿਸ ਹੇਠਾਂ ਬੈਠ ਕੇ ਸ੍ਰੀ ਗੁਰੂ ਰਾਮਦਾਸ ਜੀ ਨੇ ਵੀਹ ਕੁ ਵਰ੍ਹੇ ਪਹਿਲਾਂ ਇਸ ਟੋਏ ਨੂੰ ਪਟਵਾਇਆ ਸੀ, ਬਹੁਤ ਸਾਰੇ ਮਜ਼ਦੂਰ ਲਗਾ ਕੇ ਉਸ ਨੂੰ ਪਟਵਾਇਆ ਆਰੰਭ ਕਰ ਦਿੱਤਾ। ਮਜ਼ਦੂਰਾਂ ਨੇ ਨਾਲ ਸਿੱਖ ਸੇਵਕ ਦੀ ਸਰੋਵਰ ਪੁੱਟਣ ਦੀ ਕਾਰ ਸੇਵਾ ਵਿੱਚ ਲੱਗ ਗਏ। ਮਾਈ ਭਾਈ ਪ੍ਰੇਮ ਤੇ ਉਤਸ਼ਾਹ ਨਾਲ ਕੋਈ ਮਿੱਟੀ ਪੁੱਟਦਾ, ਕੋਈ ਟੋਕਰੀਆਂ ਭਰਦਾ ਅਤੇ ਕੋਈ ਟੋਕਰੀਆਂ ਸਿਰ ਤੇ ਚੁੱਕ ਕੇ ਬਾਹਰ ਸੁੱਟਣ ਵਾਸਤੇ ਲੈ ਜਾਂਦਾ। ਇਸ ਤਰ੍ਹਾਂ ਹੀ ਸਵੇਰ ਤੋਂ ਸ਼ਾਮ ਤੱਕ ਕਾਰ ਹੁੰਦੀ ਰਹਿੰਦੀ ਅਤੇ ਸੰਧਿਆ ਨੂੰ ਗੁਰੂ ਕੇ ਲੰਗਰ ਵਿੱਚੋਂ ਭੋਜਨ ਛਕ ਕੇ ਰਾਤ ਨੂੰ ਆਰਾਮ ਕਰਕੇ ਸਵੇਰੇ ਫਿਰ ਕਾਰ ਉੱਤੇ ਲੱਗ ਜਾਂਦੇ। ਇੱਕ ਜੋਗੀ ਨਿਕਲਣਾ। ਇਸ ਤਰ੍ਹਾਂ ਜਦ ਕੁਝ ਮਹੀਨਿਆਂ ਵਿੱਚ ਟੋਇਆ ਡੂੰਘਾ ਹੋ ਗਿਆ ਤਾਂ ਹੇਠ ਇੱਕ ਗੋਲਾਕਾਰ ਮੱਠ ਨਿਕਲਿਆ, ਜਿਸ ਨੂੰ ਵੇਖ ਕੇ ਸਿੱਖਾਂ ਨੇ ਗੁਰੂ ਜੀ ਨੂੰ ਆਣ ਕੇ ਦੱਸਿਆ। ਤਦ ਗੁਰੂ ਜੀ ਨੇ ਉਸ ਮੱਠ ਦੇ ਪਾਸ ਖੜ੍ਹੇ ਹੋ ਕੇ ਜਦ ਚੌਹਾਂ ਪਾਸਿਓਂ ਤੋਂ ਨੰਗਾ ਕਰਕੇ ਵੇਖਿਆ ਤਾਂ ਉਸ ਦੇ ਅੰਦਰ ਇੱਕ ਜੋਗੀ ਸਮਾਧੀ ਲਾ ਕੇ ਬੈਠਾ ਹੋਇਆ ਸੀ। ਗੁਰੂ ਜੀ ਨੇ ਉਸ ਵੇਲੇ ਹੀ ਕਸਤੂਰੀ ਕੇਸਰ ਮੱਖਣ ਵਿੱਚ ਮਿਲਾ ਕੇ ਉਸ ਦੇ ਪੈਰ ਅਤੇ ਦਸਮ ਦਵਾਰ ਨੂੰ ਝਸਵਾਇਆ, ਜਿਸ ਨਾਲ ਉਸ ਦੇ ਸਰੀਰ ਵਿੱਚ ਗਰਮੀ ਆ ਗਈ। ਉਸਨੇ ਆਪਣੇ ਸਾਹਮਣੇ ਬਾਬਾ ਬੁੱਢਾ ਜੀ ਆਦਿ ਅਤੇ ਗੁਰੂ ਜੀ ਨੂੰ ਵੇਖ ਕੇ ਪੁੱਛਿਆ, ਹੁਣ ਕਿਹੜਾ ਯੁੱਗ ਹੈ? ਆਪ ਕੌਣ ਹੋ? ਭਾਈ ਬੁੱਢਾ ਜੀ ਨੇ ਕਿਹਾ, ਇਹ ਸਮਾਂ ਕਲਯੁੱਗ ਦਾ ਹੈ। ਗੁਰੂ ਜੀ ਵੱਲ ਇਸ਼ਾਰਾ ਕਰਕੇ ਆਪ ਕਲਯੁੱਗ ਦੇ ਅਵਤਾਰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਉੱਤੇ ਪੰਜਵਾਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਜੀ ਹਨ।
ਇਹ ਗੱਲ ਦੱਸ ਕੇ ਬਾਬਾ ਬੁੱਢਾ ਜੀ ਨੇ ਆਖਿਆ, ਤੁਸੀਂ ਆਪਣਾ ਹਾਲ ਵੀ ਦੱਸੋ, ਤੁਸੀਂ ਇੱਥੇ ਕਿਸ ਸਮੇਂ ਤੋਂ ਬੈਠੇ ਹੋਏ ਹੋ? ਜੋਗੀ ਨੇ ਕਿਹਾ, ਮੈਂ ਇੱਥੇ ਦੁਆਪਰ ਯੁੱਗ ਵਿੱਚ ਧਰਤੀ ਉੱਪਰ ਮੱਠ ਬਣਾ ਕੇ ਯੋਗ ਅਭਿਆਸ ਵਿੱਚ ਬੈਠਾ ਸੀ। ਇਸ ਸਮੇਂ ਵਿੱਚ ਧਰਤੀ ਇਤਨੀ ਉੱਚੀ ਹੋ ਗਈ ਕਿ ਮੇਰਾ ਮੱਠ ਇਸ ਦੇ ਬਹੁਤ ਹੇਠਾਂ ਦੱਬਿਆ ਗਿਆ ਹੈ। ਕਈ ਸੈਂਕੜੇ ਵਰ੍ਹਿਆਂ ਪਿੱਛੋਂ ਅੱਜ ਮੈਨੂੰ ਤੁਹਾਡੇ ਦਰਸ਼ਨ ਹੋਏ ਹਨ। ਇਹ ਬਚਨ ਕਰਕੇ ਜੋਗੀ ਨੇ ਗੁਰੂ ਜੀ ਨੂੰ ਨਮਸਕਾਰ ਕਰਕੇ ਬੇਨਤੀ ਕੀਤੀ ਕਿ ਆਪ ਸ੍ਰੀ ਗੁਰੂ ਨਾਨਕ ਜੀ ਦੀ ਗੱਦੀ ਉੱਤੇ ਬਿਰਾਜਮਾਨ ਹੋ, ਮੇਰੇ ਕੁਝ ਸੰਸੇ ਨਿਵਰਤ ਕਰਕੇ ਮੈਨੂੰ ਸ਼ਾਂਤੀ ਬਖਸ਼ੋ। ਸੋ ਅੱਗੇ ਦੀ ਕਥਾ ਹੈ ਜੋਗੀ ਦੇ ਪ੍ਰਸੰਨ ਸੰਸੇ। ਪਹਿਲਾ ਹੈ, ਜੇ ਇਹ ਜਗਤ ਝੂਠਾ ਹੈ ਤਾਂ ਫਿਰ ਸਭ ਕਿਸੇ ਨੂੰ ਸੱਚਾ ਕਿਉਂ ਭਾਸਦਾ ਹੈ? ਜੇਕਰ ਇਹ ਜਗਤ ਸੱਚਾ ਹੈ ਤਾਂ ਫਿਰ ਗਿਆਨਵਾਨ ਇਸ ਨੂੰ ਝੂਠਾ ਕਿਉਂ ਜਾਣਦਾ ਹੈ? ਜੇ ਆਤਮਾ ਇੱਕ ਸਰੂਪ ਹੈ ਤਾਂ ਫਿਰ ਇਹ ਬਹੁਤੇ ਸਰੂਪਾਂ ਵਿੱਚ ਕਿਸ ਤਰ੍ਹਾਂ ਹੈ? ਜਦ ਜੀਵ ਜੰਗਮ ਸਾਰੇ ਚੱਲਣ ਵਾਲੇ ਹਨ ਤਾਂ ਫਿਰ ਇਹ ਆਤਮਾ ਇੱਕ ਸਮਾਨ ਅਚਲ ਕਿਸ ਤਰ੍ਹਾਂ ਰਹਿੰਦਾ ਹੈ? ਇਹ ਆਤਮਾ ਆਪੇ ਹੀ ਜਗਤ ਰੂਪ ਬਣ ਕੇ ਫਿਰ ਸਭ ਤੋਂ ਨਿਰਲੇਪ ਕਿਸ ਤਰ੍ਹਾਂ ਰਹਿੰਦੀ ਹੈ? ਇਸ ਬ੍ਰਹਮ ਆਤਮਾ ਦਾ ਸਰੂਪ ਕੀ ਸਮਝਣਾ ਚਾਹੀਏ? ਉਸ ਐਸੇ ਬ੍ਰਹਮ ਦੇ ਸਰੂਪ ਦਾ ਮੇਰੇ ਹਿਰਦੇ ਵਿੱਚ ਪ੍ਰਕਾਸ਼ ਕਰਕੇ ਮੈਨੂੰ ਕਿਰਤਾਰਥ ਕਰੋ। ਇਸ ਪਰਥਾਈ ਗੁਰੂ ਜੀ ਨੇ ਇਹ ਸ਼ਬਦ ਉਚਾਰਨ ਕਰਕੇ ਜੋਗੀ ਨੂੰ ਸਮਝਾਇਆ। ਰਾਗ ਸੂਹੀ ਮਹੱਲਾ ਪੰਜਵਾਂ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਬਾਜੀਗਰ ਜੈਸੇ ਬਾਜੀ ਪਾਏ, ਨਾਨਾ ਰੂਪ ਏਕ ਦਿਖਲਾਏ। ਸਾਂਗ ਉਤਾਰ ਥਮਿਓ ਪਸਾਰਾ, ਤਬ ਏਕੋ ਏਕੰਕਾਰਾ। ਕੌਣ ਰੂਪ ਦ੍ਰਿਸ਼ਟਿਓ ਬਿਨਸਾਇਓ, ਕਤੇ ਗਇਓ ਕਤੇ ਤੇ ਆਇਓ ਰਾਉ। ਜਲ ਤੇ ਉਠੇ ਅਨੇਕ ਤਰੰਗਾ, ਕਨਕ ਭੂਖਨ ਕੀਨੇ ਬਹੁ ਰੰਗਾ। ਬੀਜ ਬੀਜ ਦੇਖਿਓ ਬਹੁ ਪ੍ਰਕਾਰਾ, ਫਲ ਪਕੇ ਤੇ ਏਕੰਕਾਰਾ। ਸਹਿਸ ਘਟਾ ਮੇ ਏਕ ਆਕਾਸੋ, ਘਟ ਫੂਟੇ ਤੋ ਉਹੀ ਪ੍ਰਗਾਸੋ। ਭਰਮ ਲੋਭ ਮੋਹ ਮਾਇਆ ਵਿਕਾਰ, ਭਰਮ ਛੋਟੇ ਤੇ ਏਕੰਕਾਰ। ਉਹ ਅਬਿਨਾਸੀ ਬਿਨਸਤ ਨਾਹੀ, ਨਾ ਕੋ ਆਵੇ ਨਾ ਕੋ ਜਾਏ। ਗੁਰ ਪੂਰੇ ਹਉਮੈ ਮਲ ਧੋਏ, ਕਹੋ ਨਾਨਕ ਮੇਰੀ ਪਰਮ ਗਤ ਹੋਏ। ਭਾਵ ਅਰਥ ਹੈ ਜੋਗੀ ਰਾਜੋ, ਜਿਸ ਤਰ੍ਹਾਂ ਇੱਕ ਬਾਜੀਗਰ ਬਾਜੀ ਪਾਉਂਦਾ ਹੈ ਤਾਂ ਅਨੇਕ ਪ੍ਰਕਾਰ ਦੇ ਭੇਖ ਕਰਕੇ ਲੋਕਾਂ ਨੂੰ ਵਿਖਾਉਂਦਾ ਹੈ, ਪਰ ਜਦ ਉਹ ਆਪਣੇ ਬਾਜੀ ਦੇ ਪਸਾਰੇ ਨੂੰ ਸਾਂਭ ਲੈਂਦਾ ਹੈ ਤਾਂ ਉਹ ਕੇਵਲ ਆਪ ਇੱਕ ਇਕੱਲਾ ਹੀ ਰਹਿ ਜਾਂਦਾ ਹੈ। ਇਸ ਤਰ੍ਹਾਂ ਹੀ ਪਰਮਾਤਮਾ ਦਾ ਆਪਣਾ ਇੱਕ ਰੂਪ ਹੈ। ਇਸ ਤੋਂ ਆਪਣੀ ਇੱਛਾ ਅਨੁਸਾਰ ਉਹ ਅਨੇਕਾਂ ਜੜ ਜੰਗਮ ਦੇ ਰੂਪ ਧਾਰਨ ਕਰਕੇ ਉਹਨਾਂ ਵਿੱਚ ਪ੍ਰਵੇਸ਼ਿਆ ਹੋਇਆ ਹੈ ਅਤੇ ਜਦ ਚਾਹੁੰਦਾ ਹੈ ਬਾਜੀਗਰ ਦੇ ਤਮਾਸ਼ਾ ਸਮੇਟਣ ਵਾਂਗੂ ਇਹਨਾਂ ਜੀਵਾਂ ਨੂੰ ਨਾਸ਼ ਕਰਕੇ ਆਪ ਇੱਕ ਇਕੱਲਾ ਹੀ ਰਹਿ ਜਾਂਦਾ ਹੈ। ਜਿਹੜੇ ਰੂਪ ਧਾਰ ਕੇ ਉਸਨੇ ਲੋਕਾਂ ਨੂੰ ਵਿਖਾਵੇ ਸਨ, ਉਹ ਕਿੱਧਰ ਗਏ ਤੇ ਕਿੱਥੋਂ ਆਏ ਸਨ, ਇਸ ਦਾ ਕੋਈ ਪਤਾ ਨਹੀਂ ਲੱਗਦਾ। ਫਿਰ ਹੋਰ ਵੇਖੋ, ਜਿਸ ਤਰ੍ਹਾਂ ਪਾਣੀ ਵਿੱਚੋਂ ਬਹੁਤ ਲਹਿਰਾਂ ਉੱਠਦੀਆਂ ਹਨ ਅਤੇ ਸੋਨੇ ਦੇ ਅਨੇਕ ਪ੍ਰਕਾਰ ਦੇ ਗਹਿਣੇ ਘੜੇ ਜਾਂਦੇ ਹਨ। ਧਰਤੀ ਵਿੱਚ ਜਦ ਬੀਜ ਬੀਜਿਆ ਜਾਂਦਾ ਹੈ ਤਾਂ ਉਹ ਫੁੱਲ ਫਲ ਤੇ ਬਹੁਤ ਰੂਪ ਧਾਰਨ ਕਰ ਲੈਂਦਾ ਹੈ, ਪਰ ਅੰਤ ਨੂੰ ਇੱਕ ਬੀਜ ਰੂਪ ਹੀ ਰਹਿ ਜਾਂਦਾ ਹੈ। ਪਾਣੀ ਦੀਆਂ ਲਹਿਰਾਂ ਤੇ ਪਾਣੀ ਇੱਕ ਰੂਪ ਹੀ ਹੁੰਦੇ ਹਨ। ਸੋਨੇ ਦੇ ਅਨੇਕ ਪ੍ਰਕਾਰ ਦੇ ਗਹਿਣੇ ਜਦ ਫਿਰ ਭੰਨੇ ਤੋੜੇ ਜਾਂਦੇ ਹਨ, ਇੱਕ ਸੋਨਾ ਹੀ ਹੁੰਦੇ ਹਨ। ਹਜ਼ਾਰਾਂ ਘੜਿਆਂ ਵਿੱਚ ਆਕਾਸ਼ ਦਿਸਦਾ ਹੈ, ਪਰ ਜਦ ਘੜੇ ਟੁੱਟ ਜਾਂਦੇ ਹਨ ਤਾਂ ਇੱਕ ਆਕਾਸ਼ ਹੀ ਹੁੰਦਾ ਹੈ। ਇਸ ਤਰ੍ਹਾਂ ਹੀ ਗਿਆਨਵਾਨ ਨੂੰ ਸਭ ਬ੍ਰਹਮ ਹੀ ਦਿਸਦਾ ਹੈ, ਉਸ ਨੂੰ ਇਹ ਵੱਖ ਰੂਪ ਨਹੀਂ ਦਿਸਦੇ, ਇੱਕ ਹੀ ਦਿਸਦਾ ਹੈ। ਇੱਕ ਇਹ ਸੰਸਾਰ ਬ੍ਰਹਮ ਰੂਪ ਤੋਂ ਅਨੇਕ ਆਤਮਾ ਹੋਏ ਜਦ ਕਈ ਪ੍ਰਕਾਰ ਕਰਕੇ ਨਸ਼ਟ ਹੁੰਦੇ ਹਨ ਤਾਂ ਇੱਕ ਬ੍ਰਹਮ ਤੋਂ ਬਿਨਾਂ ਹੋਰ ਕੁਝ ਨਹੀਂ ਹੁੰਦਾ ਹੈ। ਅਗਿਆਨੀ ਵਿਸ਼ਿਆਂ ਵਿੱਚ ਆਨੰਦ ਮਾਣਨ ਦੇ ਭਰਮ ਵਿੱਚ ਰਹਿੰਦਾ ਹੈ, ਪਰੰਤੂ ਗਿਆਨੀ ਨਿਜ ਆਨੰਦ ਵਿੱਚ ਮਗਨ ਰਹਿੰਦਾ ਹੈ। ਅਗਿਆਨੀ ਭੁੱਲ ਕੇ ਦੇਹ ਦੀ ਹੰਗਤਾ ਨੂੰ ਧਾਰਨ ਕਰ ਲੈਂਦਾ ਹੈ, ਫੇਰ ਪਦਾਰਥਾਂ ਵਿੱਚ ਹਉਮੈ ਧਾਰਨ ਕਰਦਾ ਹੈ। ਇਹ ਸਾਰੇ ਮਾਇਆ ਦੇ ਵਿਕਾਰ ਹਨ ਜਿਹੜੇ ਅਨੇਕ ਤਰ੍ਹਾਂ ਕਰਕੇ ਭਾਸਦੇ ਹਨ। ਇਹ ਮਾਇਆ ਦਾ ਰੂਪ ਕਹਾਉਂਦਾ ਹੈ, ਜਿਸ ਵਿੱਚ ਬ੍ਰਹਮ ਜਾਣਿਆ ਨਹੀਂ ਜਾਂਦਾ। ਸਤਿਗੁਰੂ ਜੀ ਪਾਸੋਂ ਇਹ ਉਪਦੇਸ਼ ਨਿਰਣਾ ਸੁਣ ਕੇ ਜੋਗੀ ਨੇ ਆਪ ਜੀ ਦੇ ਚਰਨਾਂ ਤੇ ਨਮਸਕਾਰ ਕਰਕੇ ਕਿਹਾ ਕਿ ਆਪ ਜੀ ਦੇ ਬਚਨਾਂ ਨਾਲ ਮੇਰਾ ਸੰਸਾ ਮਿਟ ਗਿਆ ਹੈ। ਹੁਣ ਮੈਨੂੰ ਆਗਿਆ ਦਿਓ, ਮੈਂ ਸਰੀਰ ਤਿਆਗਣਾ ਚਾਹੁੰਦਾ ਹਾਂ। ਇਹ ਬਚਨ ਕਰਕੇ ਜੋਗੀ ਬ੍ਰਹਮ ਵਿੱਚ ਲੀਨ ਹੋ ਕੇ ਬੈਠ ਗਿਆ ਅਤੇ ਆਪਣੇ ਬ੍ਰਹਮ।
ਰੰਧਰ ਨੂੰ ਫੋੜ ਕੇ ਜੀਵ ਆਤਮਾ ਨੂੰ ਕੱਢ ਲੈ ਗਿਆ। ਇਸੇ ਕੌਤਕ ਉਪਰੰਤ ਸਰੋਵਰ ਦੀ ਕਾਰ ਬੜੇ ਉਤਸ਼ਾਹ ਨਾਲ ਹੋਣ ਲੱਗੀ। ਫੱਗਣ ਸੰਮਤ ਸੋਲਾਂ ਸੌ ਪੰਤਾਲੀ ਵਿੱਚ ਸੰਪੂਰਨ ਕਰਕੇ ਜਲ ਨਾਲ ਭਰ ਦਿੱਤਾ ਗਿਆ। ਸਿੱਖ ਸੰਗਤਾਂ ਇਸ਼ਨਾਨ ਕਰਕੇ ਆਪਣਾ ਮਨ ਤੇ ਤਨ ਨਿਰਮਲ ਕਰਕੇ ਸੁੱਖ ਪਾਉਣ ਲੱਗੀਆਂ। ਇਸ ਟਾਹਲੀ ਹੇਠਾਂ ਬੈਠ ਕੇ ਸਤਿਗੁਰੂ ਜੀ ਸਰੋਵਰ ਦੀ ਕਾਰ ਕਰਾਉਂਦੇ ਸਨ। ਉਹ ਪੂਜਣ ਯੋਗ ਸਮਝ ਕੇ ਸੰਗਤਾਂ ਨੇ ਉੱਥੇ ਗੁਰਦੁਆਰਾ ਟਾਹਲੀ ਸਾਹਿਬ ਕਾਇਮ ਕਰ ਦਿੱਤਾ, ਜੋ ਅੱਜ ਤੱਕ ਕਾਇਮ ਹੈ। ਹੁਣ ਇੱਥੇ ਸੁੰਦਰ ਗੁਰਦੁਆਰਾ ਬਣਿਆ ਹੋਇਆ ਹੈ। ਸੋ ਅੱਜ ਦੀ ਕਥਾ ਇੱਥੇ ਹੀ ਸੰਪੰਨ ਹੈ। ਅੱਗੋਂ ਦੀ ਕਥਾ ਹੋਵੇਗੀ ਭਾਈ ਮੰਝ ਗੁਰੂ ਕਾ ਬਹੁਤਾ। ਤੇ ਜਿੰਨਾ ਪ੍ਰੇਮ ਨਾਲ ਕਥਾ ਸਰਵਣ ਕੀਤੀ ਹੈ, ਉਚਾਰਨ ਕੀਤੀ, ਵਾਹਿਗੁਰੂ ਸਰਬੱਤ ਦੇ ਕਾਜ ਰਾਸ ਕਰੀ, ਕਮਾਈਆਂ 'ਚ ਬਰਕਤਾਂ ਔਰ ਤਰੱਕੀਆਂ ਬਖਸ਼ੇ, ਕਾਮਯਾਬੀਆਂ ਬਖਸ਼ੇ, ਵਾਹਿਗੁਰੂ ਦੇਹ ਅਰੋਗਤਾ ਤੰਦਰੁਸਤੀਆਂ ਬਖਸ਼ੇ, ਵਾਹਿਗੁਰੂ ਨਾਮ ਬਾਣੀ ਦੇ ਨਾਲ ਜੁੜ ਰੱਖੇ। ਸੋ ਆਓ ਗੱਜ ਵੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਾਈ YouTube channel ਨੂੰ ਸਬਸਕ੍ਰਾਈਬ ਅਤੇ ਲਾਈਕ ਕਰੋ ਜੀ, ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।